ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਭੈਣਾਂ ਦੀ ਡਿਮਾਂਡ ਤੇ ਸੂਟ ਲੈ ਕੇ ਆਏਂਗੇ। ਬਾਹਰ ਤੋਂ ਕਾਫੀ ਭੈਣਾਂ ਦੇ ਮੈਸੇਜ ਆ ਰਹੇ ਸੀਗੇ, ਸਾਨੂੰ ਸਰਦੀਆਂ ਵਾਲਾ ਜਿਹੜਾ ਸਟੱਫ ਹੈਗਾ ਸਾਡੇ ਲਈ ਉਹ ਲੈ ਕੇ ਆਓ, ਤੇ ਅਸੀਂ ਚਾਹੁੰਦੇ ਸੀਗੇ ਵੀ ਸਰਦੀਆਂ ਵਾਲਾ ਸਟੱਫ ਹੈਗਾ ਜਿਹੜਾ ਅਸੀਂ ਨਵਾਂ ਲੈ ਕੇ ਆਈਏ ਤੇ ਨਾਲੇ ਸੋਹਣੇ ਪ੍ਰਿੰਟ ਲੈ ਕੇ ਆਈਏ। ਵਰਕ ਕਰਨੇ ਤਾਂ ਉਹਨਾਂ ਨੇ ਦੇਤੇ ਸੀਗੇ ਪਲੇਨ ਪਸ਼ਮੀਨੇ ਤੇ, ਬਟ ਹਨਾ ਹੁਣ ਪ੍ਰਿੰਟ ਸੂਟ ਵੀ ਚਾਹੀਦੇ ਸੀਗੇ ਉਹਨਾਂ ਨੂੰ, ਤੇ ਆਪਾਂ ਲੈ ਕੇ ਆਵਾਂਗੇ ਪਿਓਰ ਕੋਟਰਾਈ ਦੇ ਪ੍ਰਿੰਟ ਲੈ ਕੇ ਆਏਂਗੇ। ਕੋਈ ਇਹ ਮੋਟੀ ਕੋਟਰਾਈ ਨਹੀਂ ਹੈਗੀ, ਕਾਟਨ ਕੋਟਰਾਈ ਹੈਗੀ। ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ, ਕਾਟਨ ਵਰਗੀ ਕੋਟਰਾਈ ਹੈ। ਹੈਗਾ ਇਹ ਸਰਦੀਆਂ ਵਾਲਾ ਸਟੱਫ ਹੈਗਾ, ਕੋਈ ਲਾਈਨਿੰਗ ਨਹੀਂ ਲੱਗਦੀ, ਵਿਦਆਊਟ ਲਾਈਨਿੰਗ ਇਹਨਾਂ ਨੂੰ ਤੁਸੀਂ ਸਿਲਾਈ ਕਰਵਾਓ। ਇੰਨਾ ਸੋਹਣਾ ਸਟੱਫ ਹੈ, ਦੇਖੋ ਕੋਈ ਲੱਗਦੀ ਹੈ ਵੀ ਇਹ ਕੋਟਰਾਈ ਹੈ, ਇੰਨੀ ਹਲਕੀ ਹੈਗੀ, ਇੱਕ ਮੁੱਠੀ ਚ ਆ ਜਾਂਦੀ ਹੈ। ਤੇ ਕਾਟਨ ਕੋਟਰਾਈ ਬਹੁਤ ਜ਼ਿਆਦਾ ਸੋਹਣਾ, tista ਬ੍ਰਾਂਡ ਰਹੇਗਾ। ਤੇ ਤੁਸੀਂ ਇਸ ਤਰ੍ਹਾਂ ਦੇਖ ਸਕਦੇ ਹੋਗੇ, ਇਹ ਵਾਲੀ ਰਹੂਗੀ ਸ਼ਰਟ ਰਹੂਗੀ ਤੇ ਬਹੁਤ ਜ਼ਿਆਦਾ ਸੋਹਣਾ ਲਾਈਟ weight fabric ਹੈਗਾ। ਤੁਸੀਂ ਫੈਬਰਿਕ ਦੇਖੋ ਨਾ, ਤੁਹਾਨੂੰ ਮੈਂ ਬੈਕ ਸਾਈਡ ਵੀ ਦਿਖਾ ਰਹੀ ਹਾਂ, ਫਰੰਟ ਵੀ ਬਿਲਕੁਲ ਦੇਖੋ। ਤੇ ਉਹ ਕੋਟਰਾਈ ਅਸੀਂ ਕਦੇ ਨਹੀਂ ਲੈ ਕੇ ਆਉਂਦੇ ਵੀ ਜਿਹੜੀ ਐਵੇਂ ਮੋਟੀ ਜਿਹੀ ਹੁੰਦੀ ਹੈ, ਸਾਨੂੰ ਪਸੰਦ ਨਹੀਂ। ਦੇਖੋ ਵਲ ਵੀ ਪੈ ਰਹੇ ਨੇਗੇ, ਕਾਟਨ ਵਾਂਗੂ ਹੈਗੀ, ਕਾਟਨ ਕੋਟਰਾਈ ਹੈਗੀ ਤੇ ਬਿਲਕੁਲ ਲਾਈਟ weight ਹੈਗੀ, ਠੀਕ ਹੈ ਜੀ। ਤੇ ਜਿੱਦਾਂ ਕਿ ਆਪਾਂ ਇਹ ਕਹਿ ਲਈਏ ਹਨਾ ਵੀ ਬਹੁਤ ਲਾਈਟ weight ਹਲਕੇ ਜਿਹੇ ਸੂਟ ਹੁੰਦੇ ਨੇ, ਉਦਾਂ ਦੀ ਕੋਟਰਾਈ ਹੈ। ਬਹੁਤ ਵਧੀਆ ਫੈਬਰਿਕ ਹੈਗਾ ਤੇ ਬਹੁਤ ਜ਼ਿਆਦਾ ਪਸੰਦ ਆਇਆ। ਪਹਿਲਾ ਰੰਗ ਤੁਸੀਂ ਦੇਖ ਸਕਦੇ ਹੋ, ਰੈੱਡ ਕਲਰ ਦੇ ਵਿੱਚ ਹੈਗਾ ਤੇ ਇਸ ਤਰ੍ਹਾਂ ਬਾਟਮ ਹੈ। ਬਾਕੀ ਜੇ ਤੁਸੀਂ ਵਰਕ ਵਗੈਰਾ ਕਰਾਉਣਾ ਹੈਗਾ, ਤੁਸੀਂ ਕਰਵਾ ਸਕਦੇ ਹੋ। ਜਿਹੜੇ ਇਹ ਪ੍ਰਿੰਟ ਨੇਗੇ, ਇਹ ਕਾਟਨ ਦੇ ਵਿੱਚ ਵੀ ਆਏ ਸੀ ਪਹਿਲਾਂ tista 'ਚ ਤੇ ਬਟ ਹੁਣ ਇਹ ਕੋਟਰਾਈ ਦੇ ਵਿੱਚ ਵੀ ਆਏ ਨੇਗੇ। ਬਹੁਤ ਜ਼ਿਆਦਾ ਸੋਹਣੀ ਕੋਟਰਾਈ ਸਿਲਕ ਵਰਗੀ ਪਈ ਹੈਗੀ ਤੇ ਪ੍ਰਾਈਸ ਇਹਨਾਂ ਦਾ ਰਹੂਗਾ ਜੀ ਇੱਕੀ ਸੌ ਪੰਜਾਹ ਪ੍ਰਾਈਸ ਹੈ। ਲਓ ਜੀ, ਤੇ ਪ੍ਰਿੰਟ ਸਾਰੇ ਅਲੱਗ-ਅਲੱਗ ਨੇ, ਤੁਸੀਂ ਇੱਕ ਲੈਣਾ ਚਾਹੁੰਦੇ ਹੋ, ਦੋ ਲੈਣਾ ਚਾਹੁੰਦੇ ਹੋ, ਤਿੰਨ ਲੈਣਾ ਚਾਹੁੰਦੇ ਹੋ, ਲੈ ਸਕਦੇ ਹੋਗੇ। ਤੇ ਕਿਉਂਕਿ ਠੰਡ ਪੈਣ ਲੱਗ ਗਈ ਬਾਹਰ ਹਨਾ, ਤੇ ਕਾਫੀ ਜ਼ਿਆਦਾ ਡਿਮਾਂਡ 'ਚ ਰਹੀ ਹੈ ਵੀ ਸਾਨੂੰ ਸਟੱਫ ਹੈ ਅਸੀਂ ਤੁਹਾਡੇ ਤੋਂ ਲੈਣਾ, ਜਿਹੜੇ ਵੀ ਆਪਣੇ ਕਲਾਇੰਟਸ ਨੇਗੇ, ਭੈਣਾਂ ਨੇ ਆਪਾਂ ਤੋਂ ਕੱਪੜਾ ਲੈਂਦੀਆਂ ਨੇਗੀਆਂ। ਦੇਖੋ ਨੈਕਸਟ ਕਲਰ ਹੈਗਾ, ਤੁਸੀਂ ਦੇਖ ਸਕਦੇ ਹੋ ਗ੍ਰੇ ਕਲਰ ਦੇ ਵਿੱਚ ਹੈਗਾ। ਜਾਂ ਕਿਸੇ ਵੀ ਭੈਣ ਨੇ ਹਨਾ ਇੱਧਰ ਇੰਡੀਆ ਆਉਣਾ ਹੈਗਾ, ਤੁਸੀਂ ਨਵੰਬਰ ਦਸੰਬਰ ਦੇ ਵਿੱਚ ਆਉਣਾ ਹੈਗਾ, ਤੁਸੀਂ ਵੀ ਆਪਣੇ ਸੂਟ ਨੇਗੇ ਜਿਹੜੇ ਪਹਿਲਾਂ ਆਪਣੇ ਰੈਡੀ ਕਰਵਾ ਸਕਦੇ ਹੋਗੇ। ਇਸ ਤਰ੍ਹਾਂ ਦੇਖੋ ਇਹ ਬਾਟਮ ਰਹੂਗੀ ਤੇ ਪ੍ਰਾਈਸ ਸਾਰੇ ਸੂਟਾਂ ਦਾ ਸੇਮ ਰਹੂਗਾ ਤੇ ਡਿਮਾਂਡ ਇੰਨੀ ਕੁ ਜ਼ਿਆਦਾ ਰਹਿਣੀ ਹੈ ਇਹ ਪ੍ਰਿੰਟਾਂ ਦੀ, ਕਿਉਂਕਿ ਸਟਾਕ ਪੂਰਾ ਨਹੀਂ ਹੋਣਾ, ਇੰਨੇ ਜ਼ਿਆਦਾ ਸੋਹਣੇ ਪ੍ਰਿੰਟ ਨੇਗੇ। ਇਹ ਤੁਹਾਨੂੰ ਜਿੰਨੇ ਵੀ ਸੂਟ ਚਾਹੀਦੇ ਹੋਏ ਇਸ ਟਾਈਮ ਤੁਹਾਨੂੰ ਮਿਲ ਜਾਣਗੇ, ਹਾਜ਼ਰ ਨੇ ਆਪਣੇ ਕੋਲੇ, ਪੂਰੇ ਰੋਲ ਅਵੇਲੇਬਲ ਹੈਗੇ ਨੇਗੇ। ਤੁਸੀਂ ਜੋ ਲਓ, ਜੋ ਮਰਜ਼ੀ ਲਓ, ਇੱਕ ਲੈ ਲਓ ਸੂਟ, ਦੋ ਲੈ ਲਓ। ਲਓ ਜੀ, ਨੈਕਸਟ ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ ਤੇ ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ। ਇਹਦੇ ਨਾਲ ਹੈਗੀ ਹੈ ਇਸ ਤਰ੍ਹਾਂ ਬਾਟਮ ਹੈ, ਕੋਈ ਬੁਰ ਨਹੀਂ ਆਉਂਦਾ ਸਟੱਫ ਤੇ, ਕੁਛ ਵੀ ਨਹੀਂ ਹੁੰਦਾ ਹੈਗਾ, ਇੰਨਾ ਜ਼ਿਆਦਾ ਸੋਹਣਾ ਸਟੱਫ ਹੈ। ਸਾਰੇ ਸੂਟਾਂ ਦਾ ਸੇਮ ਪ੍ਰਾਈਸ ਹੈ ਇੱਕੀ ਸੌ ਪੰਜਾਹ। ਲਓ ਜੀ, ਤੇ ਇਹਦੇ ਵਿੱਚ ਆਪਾਂ ਕਲਰ ਦਿਖਾ ਦਿੰਨੇ ਆ। ਪਹਿਲਾਂ ਤੁਹਾਨੂੰ ਪਿੰਕ ਆ ਗਿਆ ਸੀਗਾ ਤੇ ਹੁਣ ਹੈਗਾ ਬਲੂ ਕਲਰ ਹੈਗਾ। ਲਓ ਜੀ, ਦੁਪੱਟਾ ਇਹਦੇ ਨਾਲ ਤੁਸੀਂ ਪਸ਼ਮੀਨੇ ਦੇ ਦੁਪੱਟੇ ਵੀ ਆਏ ਨੇ, ਸੱਚ ਮੈਂ ਦੱਸਣਾ ਭੁੱਲ ਜਾਂਦੀ ਹਾਂ, ਪਸ਼ਮੀਨੇ ਦਾ ਦੁਪੱਟਾ ਵੀ ਲਗਾ ਸਕਦੇ ਹੋਗੇ। ਤੇ ਤੁਸੀਂ ਇਦਾਂ ਹੋਰ ਕੋਈ ਦੁਪੱਟਾ ਲੈਣਾ ਚਾਹੁੰਦੇ ਹੋ ਪਿਓਰ ਕਮਲ ਚਨੌਨ ਦਾ, ਉਹ ਵੀ ਮਿਲ ਜਾਣਗੇ, ਸੈਮੀ 'ਚ ਵੀ ਮਿਲ ਜਾਣਗੇ, ਨਾ ਭਾਰਤ ਦੇ ਵੀ ਮਿਲ ਜਾਣਗੇ। ਲਓ ਜੀ, ਤੇ ਇਹਦੇ ਨਾਲ ਇਸ ਤਰ੍ਹਾਂ ਦੀ ਬਾਟਮ ਹੈਗੀ। ਨੈਕਸਟ ਸ਼ੇਡ ਹੈਗਾ ਫਰੋਜ਼ੀ ਸ਼ੇਡ ਹੈਗਾ। ਦੇਖੋ ਸ਼ੇਡ ਬਹੁਤ, ਕਲਰ ਸਾਰੇ ਇੰਨੇ ਪਿਆਰੇ ਨੇ, ਇੰਨੇ ਜ਼ਿਆਦਾ ਸੋਹਣੇ ਨੇਗੇ, ਕਿਉਂਕਿ ਸਰਦੀਆਂ ਦੇ ਵਿੱਚ ਜਿਹੜੇ ਕਲਰ ਨੇਗੇ ਬ੍ਰਾਈਟ ਸੋਹਣੇ ਲੱਗਦੇ ਨੇ, ਥੋੜੇ ਜਿਹੇ ਡਾਰਕ ਕਲਰ ਸੋਹਣੇ ਲੱਗਦੇ ਹੁੰਦੇ ਨੇਗੇ। ਇਸ ਤਰ੍ਹਾਂ ਇਹਦੀ ਬਾਟਮ ਰਹੂਗੀ ਤੇ ਇਹ ਵਾਲੀ ਰਹੂਗੀ ਸ਼ਰਟ। ਤੇ ਨੈਕਸਟ ਸੂਟ ਤੁਸੀਂ ਦੇਖੋ, ਬਿਲਕੁਲ ਡਾਰਕ ਗ੍ਰੇ ਆ, ਫੁੱਲ ਡਾਰਕ ਗ੍ਰੇ ਹੁੰਦਾ ਜਿਹੜਾ, ਤੇ ਉਹ ਵਾਲਾ ਪ੍ਰਿੰਟ ਹੈਗਾ, ਤੁਸੀਂ ਚੈੱਕ ਕਰ ਸਕਦੇ ਹੋਗੇ। ਤੇ ਨਾਲ ਹੈਗੀ ਹੈ ਇਸ ਤਰ੍ਹਾਂ ਬਾਟਮ ਬਣੀ ਹੋਈ ਹੈਗੀ। ਲਓ ਜੀ, ਤੇ ਫਿਰ ਫਰੋਜ਼ੀ ਦੇ ਵਿੱਚ ਇੱਕ ਹੋਰ ਪ੍ਰਿੰਟ ਮਿਲ ਜੂਗਾ ਤੁਹਾਨੂੰ, ਇਸ ਤਰ੍ਹਾਂ ਪ੍ਰਿੰਟ ਬਣਿਆ ਹੋਇਆ ਹੈਗਾ। ਲਓ ਜੀ, ਤੇ ਇਸ ਤਰ੍ਹਾਂ ਫਰੋਜ਼ੀ, ਡਾਰਕ ਫਰੋਜ਼ੀ ਦੀ ਸਲਵਾਰ ਰਹੂਗੀ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਹੈਗਾ ਜੀ ਮਹਿਰੂਨ ਸ਼ੇਡ ਹੈਗਾ, ਤੇ ਇਹਦਾ ਵੀ ਤੁਸੀਂ ਪ੍ਰਿੰਟ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈਗਾ ਤੇ ਨਾਲ ਹੈਗੀ ਹੈਗੀ ਇਸ ਤਰ੍ਹਾਂ ਬਾਟਮ ਹੈਗੀ। ਜਲਦੀ ਜਲਦੀ ਆਰਡਰ ਕਰ ਦਿਓ। ਲਓ ਜੀ, ਮਜੈਂਟਾ ਕਲਰ ਹੈਗਾ। ਪ੍ਰੋਪਰ ਤੁਹਾਨੂੰ ਮੈਂ ਕਲਰ ਦੱਸੀ ਜਾਨੀ ਹੈਗੀ ਸਾਰੇ। ਕਈ ਵਾਰ ਕਿਸੇ ਭੈਣ ਦੇ ਫੋਨ ਦੇ ਵਿੱਚ ਕੈਮਰੇ ਦਾ ਫਰਕ ਪੈ ਜਾਂਦਾ ਨਾ, ਕਲਰ ਸਮਝ ਨਹੀਂ ਲੱਗਦੇ ਹੈਗੇ, ਤੁਹਾਨੂੰ ਪ੍ਰੋਪਰ ਮੈਂ ਨਾਲ ਹੁੰਦੇ ਦੱਸੀ ਜਾਨੀ ਹਾਂ। ਦੇਖੋ ਮਜੈਂਟਾ ਸ਼ੇਡ ਆ ਜਾਊਗਾ, ਇਹਦਾ ਵੀ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ। ਤੇ ਨੈਕਸਟ ਹੈਗਾ ਕਰੀਮ ਸਕਿਨ ਜਿਹਾ ਕਲਰ ਹੈਗਾ। ਲਓ ਜੀ, ਪ੍ਰਿੰਟ ਡਿਜ਼ਾਈਨ ਬਾਟਮ ਇਸ ਤਰ੍ਹਾਂ ਬਣੀ ਹੋਈ ਹੈ, ਡਾਟਸ ਵਿੱਚ ਪ੍ਰਿੰਟ ਹੋਇਆ ਹੋਇਆ ਹੈਗਾ। ਤੇ ਨੈਕਸਟ ਹੈਗਾ ਗਾ ਦੇਖੋ ਕਰੀਮ ਸ਼ੇਡ ਦੇ ਵਿੱਚ ਹੈ, ਪਹਿਲਾਂ ਸਕਿਨ 'ਚ ਸੀ, ਹੁਣ ਕਰੀਮ ਸ਼ੇਡ ਦੇ ਵਿੱਚ ਤੁਸੀਂ ਪ੍ਰਿੰਟ ਡਿਜ਼ਾਈਨ ਚੈੱਕ ਕਰ ਸਕਦੇ ਹੋ। ਲਓ ਜੀ, ਵਿਦਆਊਟ ਲਾਈਨਿੰਗ ਸੂਟ ਸਿਲਾਈ ਕਰਾਓ ਤੇ ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈਗਾ। ਲਓ ਜੀ, ਇੱਕ ਵੀ ਪ੍ਰਿੰਟ ਰੁਕਣ ਵਾਲਾ ਨਹੀਂ ਹੈਗਾ। ਲਓ ਜੀ, ਨੈਕਸਟ ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ, ਇਸ ਤਰ੍ਹਾਂ ਇਹ ਵਾਲੀ ਨੈਗੇਟਿਵ ਪ੍ਰਿੰਟ ਦੀ ਬਾਟਮ ਹੈ। ਪ੍ਰਿੰਟ ਤੁਸੀਂ ਦੇਖੋ, ਸਾਰੇ ਪ੍ਰਿੰਟ ਇੰਨੇ ਜ਼ਿਆਦਾ ਸੋਹਣੇ ਨੇ ਨਾ, ਮੈਨੂੰ ਬਹੁਤ ਜ਼ਿਆਦਾ ਪਸੰਦ ਆਏ ਪ੍ਰਿੰਟ। ਤੇ ਲਓ ਜੀ, ਸੂਟ ਤੁਸੀਂ ਲੈ ਸਕਦੇ ਹੋ। ਦੁਬਾਰਾ ਰਿਪੀਟ ਵੀ ਦਿਖਾ ਰਹੀ ਹਾਂ ਮੈਂ, ਕੋਈ ਮਰਜ਼ੀ ਕਲਰ ਲਓ।
ਦੇਖੋ, ਤੁਸੀਂ ਐਂ ਦੱਸਿਓ ਵੀ ਕਿਹੜਾ ਪ੍ਰਿੰਟ, ਕੋਈ ਪ੍ਰਿੰਟ ਮਾੜਾ ਨਹੀਂ ਹੈਗਾ, ਇੰਨਾ ਜ਼ਿਆਦਾ ਸੋਹਣੇ ਪ੍ਰਿੰਟ ਆਏ ਨੇਗੇ। ਦੇਖੋ ਸਾਰੇ। ਲਓ ਜੀ, ਤੁਸੀਂ ਟਾਈ ਐਂਡ ਡਾਈ ਕਰਵਾ ਲਿਓ ਦੁਪੱਟੇ, ਹਨਾ, ਸਿੰਪਲ ਇੱਕ ਬੇਸ ਤੇ ਰਖਵਾ ਲਿਓ, ਜਿੱਦਾਂ ਤੁਸੀਂ ਕਹੋਗੇ ਅਸੀਂ ਤੁਹਾਡਾ ਉੱਦਾਂ ਸੂਟ ਰੈਡੀ ਕਰ ਦਾਂਗੇ। ਪਰ ਪਲੀਜ਼ ਸਾਨੂੰ WhatsApp ਦੇ ਵਿੱਚ ਜ਼ਰੂਰ ਮੈਂਸ਼ਨ ਕਰ ਦਿਆ ਕਰੋ, ਕਿਉਂਕਿ ਇੰਨੇ ਆਰਡਰ ਹੁੰਦੇ ਨੇ ਡੇਲੀ ਦੇ, ਵੀ ਧਿਆਨ ਦੇ ਵਿੱਚ ਨਹੀਂ ਰਹਿੰਦਾ ਵੀ ਕਿਸ ਭੈਣ ਨੇ ਕਿੱਦਾਂ ਗੱਲ ਕਹੀ ਸੀ, ਹਨਾ। ਕਈ ਵਾਰ ਉੱਨੀ ਵੀਹ ਗੱਲ ਫਰਕ ਰਹਿ ਜਾਂਦਾ, ਉਹਦੇ ਲਈ ਸੌਰੀ, ਹਨਾ। ਵੈਸੇ ਕੋਸ਼ਿਸ਼ ਹੁੰਦੀ ਆ ਵੀ ਰਹਿਣ ਨਹੀਂ ਦਿੰਦੇ ਹੈਗੇ ਉੱਨੀ ਵੀਹ ਦਾ ਵੀ ਫਰਕ ਕਿਸੇ ਗੱਲੋਂ। ਤੇ ਜ਼ਰੂਰ ਤੁਸੀਂ, ਹਨਾ, WhatsApp ਤੇ ਆਪਣੀ ਡਿਟੇਲ ਭੇਜ ਦਿਆ ਕਰੋ ਵੀ ਸਾਨੂੰ ਇੱਦਾਂ ਦੀ ਡਿਮਾਂਡ ਹੈਗੀ, ਕਿਉਂਕਿ ਸਾਰਾ ਦਿਨ ਮੇਰਾ ਇੱਦਾਂ ਹੀ ਲੰਘ ਜਾਂਦਾ ਵੀ ਕਿਸੇ ਕਿਹੜੀ ਭੈਣ ਨੇ ਕੀ ਕਿਹਾ ਸੀ, ਕਿਹੜੀ ਨੇ ਕੀ ਕਿਹਾ ਸੀਗਾ। ਸਾਰਾ ਦਿਨ ਦਿਮਾਗ ਦੇ ਵਿੱਚ ਇੱਦਾਂ ਹੀ ਘੁੰਮੀ ਜਾਂਦਾ। ਫਟਾਫਟ ਮੈਂ ਫੋਨ ਲਗਾਉਣੀ ਆਪਣੇ ਕਾਰੀਗਰ ਨੂੰ ਵੀ ਇੱਦਾਂ, ਹਨਾ, ਵੀ ਤੁਸੀਂ ਐਵੇਂ ਕਰੋ, ਇਹਦਾ ਇੱਦਾਂ ਕਰੋ, ਹਨਾ। ਤੇ ਬਹੁਤ ਮਤਲਬ ਇੱਕ ਤਰ੍ਹਾਂ ਦੀ ਕਿੰਨੀ ਜ਼ਿੰਮੇਵਾਰੀ ਹੁੰਦੀ ਆ, ਹਨਾ। ਚਲੋ ਆਪਾਂ ਇੰਨੀਆਂ ਭੈਣਾਂ ਦੀ ਜ਼ਿੰਮੇਵਾਰੀ ਚੱਕ ਰੱਖੀ ਹੈ ਰੱਬ ਵੱਲੋਂ। ਤੇ ਤੁਹਾਨੂੰ ਪੂਰੇ ਸੋਹਣੇ ਸੂਟ ਲੱਗਣਗੇ ਅੱਜ ਵਾਲੇ, ਤੇ ਪੂਰਾ ਸੋਹਣਾ ਫੈਬਰਿਕ ਹੈ। ਤੇ ਜਿੱਦਾਂ ਅਸੀਂ ਵੀਡੀਓ ਦੇ ਵਿੱਚ ਕਹਿੰਦੇ ਹੁੰਦੇ ਆ, ਹਨਾ, ਵੀ ਜੋ ਦੇਖੋ ਅਸੀਂ ਕਹਾਂਗੇ, ਹਨਾ, ਉਹੀ ਤੁਹਾਨੂੰ ਚੀਜ਼ ਮਿਲੂਗੀ। ਇੱਦਾਂ ਨਹੀਂ ਹੈਗਾ ਅਸੀਂ ਕੁਛ ਗਲਤ ਕਹਿ ਕੇ ਤੁਹਾਨੂੰ ਚੀਜ਼ ਸੇਲ ਕਰੀਏ। ਤੇ ਕਿਉਂਕਿ ਅਸੀਂ ਜਿਹੜਾ ਕੰਮ ਹੈ ਆਪਣਾ ਪੂਰਾ ਇਮਾਨਦਾਰੀ ਨਾਲ ਕਰ ਰਹੇ ਹਾਂਗੇ, ਤਾਂ ਹੀ ਹੁਣ ਤੱਕ ਮਤਲਬ ਆਰਡਰ ਨੇਗੇ ਪੰਜਵੀਂ ਪੰਜਵੀਂ, ਛੇਵੀਂ ਛੇਵੀਂ ਵਾਰ ਰਿਪੀਟ ਨੇਗੇ, ਹਨਾ। ਤੁਸੀਂ ਵਰਕ ਵਗੈਰਾ ਕਰਾਉਣਾ ਚਾਹੁੰਦੇ ਹੋ, ਹੈਂਡ ਵਰਕ, ਆਰੀ ਵਰਕ, ਮਸ਼ੀਨ ਵਰਕ, ਤੁਸੀਂ ਉਸ ਤਰ੍ਹਾਂ ਆਰਡਰ ਆਪਣੇ ਦੇ ਸਕਦੇ ਹੋ, ਡਿਜ਼ਾਈਨ ਆਪਣੇ ਸ਼ੇਅਰ ਕਰ ਸਕਦੇ ਹੋ। YouTube ਦੇ ਉੱਪਰ ਆਪਣੀ ਵੀਡੀਓ ਹੁੰਦੀ ਹੈਗੀ, ਤੁਸੀਂ ਚੈੱਕ ਕਰ ਸਕਦੇ ਹੋਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ, ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।